ਨਕੋਦਰ ਜਾਂਦੇ ਚਲੋ ਮੰਨਦੇ ਆ, ਨਕੋਦਰ ਜਾਂਦੇ, ਪਰ ਕਿਸੇ ਨੂੰ ਕਹਿੰਦੇ ਤਾਂ ਨਹੀਂ ਵੀ ਨਕੋਦਰ ਜਾਣ ਨੂੰ।
ਜੀ। ਜੀ, ਉਹਨਾਂ ਦੇ ਟਿੱਪਣੀ ਨਹੀਂ ਹੋ ਰਹੀ।
ਬਾਈ ਜੀ ਇਹਨੂੰ ਤਾਂ ਇਹ ਟਿੱਪਣੀਆਂ ਕਰਦੇ ਆ ਕਿ ਡੇਰਿਆਂ ਤੇ ਜਾਂਦਾ, ਇਹ ਐਂ ਕਰਦਾ। ਕਈ ਗਾਤਰਿਆਂ ਵਾਲੇ ਵੀ ਜਿਹੜੇ ਸਾਧ ਸਿਰ ਘੁਮਾਉਂਦੇ ਆ ਨਾ, ਉਹਨਾਂ ਦੀਆਂ ਚੌਂਕੀਆਂ ਤੇ ਜਾਂਦੇ ਵਿਖਾ ਦੂੰ, ਕੀ ਗੱਲ ਉਹ ਦੀਂਦੇ ਨਹੀਂ ਇਹਨਾਂ ਨੂੰ?
ਜੀ ਜੀ ਹੂੰ ਸਹੀ ਹੈ, ਸਹੀ ਹੈ।
ਹੈਂ, ਉੱਥੇ ਚੌਂਕੀਆਂ ਭਰਦੇ ਆ ਤੇ ਇਹ ਕੀ ਕਰਦੇ ਫਿਰਦੇ, ਇਹਨਾਂ ਨੂੰ ਉਹ ਨਹੀਂ ਦੀਂਦੇ। ਹੁਣ ਕਹਿੰਦੇ ਆ ਇਹ ਸੁਲਫੇ ਲਾਉਂਦੇ, ਸੂਟੇ ਲਾਉਂਦੇ, ਪਰ ਇਹ ਬੰਦੇ ਨੇ ਤਾਂ ਇਹ ਵੀ ਕਹਤਾ ਜੀ ਅੰਬਰ ਵੇਲ ਨਹੀਂ ਸੁੱਟੀ ਦੀ ਫਲਿਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਫੇ ਸੂਟੇ ਤੇ।
ਸੂਟੇ ਤੇ।
ਕਹਿੰਦਾ ਕਿ ਬੋਤੇ ਵਾਂਗੂ ਬੁੱਲ ਲਟਕਦੇ ਜਰਦੇ ਖਾ ਖਾ ਕੇ, ਚਿਲਮਾਂ ਵਰਗੀ ਕਰ ਲਈ ਬੂਥੀ ਸੂਟੇ ਲਾ ਲਾ ਕੇ, ਦੱਸੋ ਤੁਹਾਨੂੰ ਕੀ ਮਜਬੂਰੀ ਹੈ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਜੀ। ਸਿਹਤ ਜ਼ਰੂਰੀ ਹੈ।
ਉਹ ਤਾਂ ਨਸ਼ੇ ਨੂੰ ਪ੍ਰਮੋਟ ਹੀ ਨਹੀਂ ਕਰ ਰਿਹਾ।
ਸੋ ਦੋਸਤੋ, ਜਿਵੇਂ ਕਿ ਅੱਜ ਕੱਲ ਮੁੱਦਾ ਚੱਲ ਰਿਹਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਵੀ ਗੁਰਦਾਸ ਮਾਨ ਦੀ ਗੱਲ ਕਰ ਰਹੇ ਆਪਾਂ, ਜਿਵੇਂ ਕਿ ਲੋਕ ਉਸ ਨੂੰ ਕਈ ਕਾਰਨਾਂ ਕਰਕੇ ਵੀ ਗਲਤ ਕਹਿ ਰਹੇ ਆ ਤੇ ਕਿਉਂ ਕਹਿ ਰਹੇ ਆ। ਇਹ ਬਾਈ ਬਹੁਤ ਇੰਟੈਲੀਜੈਂਟ ਬੰਦਾ, ਸ਼ਾਰਟ ਮੂਵੀਜ਼ ਬਣਾਉਂਦਾ, ਫਿਰ ਸੋਸ਼ਲ ਮੀਡੀਆ ਤੇ ਤਕਰੀਬਨ ਤਕਰੀਬਨ ਐਕਟਿਵ ਰਹਿੰਦਾ ਬਾਈ। ਇਹ ਇਹ ਬਾਈ ਅਵਤਾਰ ਗਿੱਲ ਧਰਮਕੋਟ ਤੋਂ, ਆਪਾਂ ਇਹਦੇ ਨਾਲ ਮੁਲਾਕਾਤ ਕਰਾਵਾਂਗੇ। ਇਹਦਾ ਕਹਿੰਦਾ ਵੀ ਮੈਂ ਗੁਰਦਾਸ ਮਾਨ ਬਾਰੇ ਕੁਝ ਆਪਣੇ ਵਿਚਾਰ ਸਾਂਝੇ ਕਰਨੇ ਆ। ਸੋ ਬਾਈ ਸਭ ਤੋਂ ਪਹਿਲਾਂ ਬਾਈ ਜੀ ਧੰਨਵਾਦ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ, ਤੁਸੀਂ ਮਹਾਨ ਸ਼ਖਸੀਅਤ ਤੋਂ ਸਾਡੇ ਕੋਲੇ ਬੈਠੇ, ਬਹੁਤ ਬਹੁਤ ਧੰਨਵਾਦ। ਸੋ ਬਾਈ ਜਿਵੇਂ ਆਪਣੀ ਗੱਲਬਾਤ ਹੋਈ ਸੀ ਵੀ ਤੁਸੀਂ ਗੁਰਦਾਸ ਮਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਮਤਲਬ ਕਿ ਤੁਹਾਡੇ ਥਾਟ ਕੀ ਹੈ?
ਬਾਈ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕੋਲੇ ਆਉਣ ਦਾ।
ਜੀ।
ਤੇ ਗੱਲ ਇਹ ਆ ਬਾਈ ਕਿ ਉਹ ਬੰਦਾ ਨਾ ਵਾਰ-ਵਾਰ ਮਾਫੀਆਂ ਮੰਗ ਰਿਹਾ।
ਹਾਂ, ਇਹ ਚੀਜ਼ ਮੈਂ ਵੀ ਫੀਲ ਕੀਤੀ ਵੀ ਆਪਣੇ ਬਜ਼ੁਰਗਾਂ ਦੀ ਉਮਰ ਦਾ ਮੰਨ ਕੇ ਚਲੋ ਸੱਠ ਪੈਂਹਠ ਦੇ ਕਰੀਬ ਆ ਹਨਾ, ਵੀ ਦੋ ਤਿੰਨ ਵਾਰ ਉਹਨੇ ਮਾਫੀ ਮੰਗੀ ਵੀ ਐਡੀ ਵੀ ਕੋਈ ਐਡਾ ਮੈਨੂੰ ਲੱਗਿਆ ਨਹੀਂ ਇਸ਼ੂ ਹੈਗਾ ਵੱਡੀ ਜਿਹੜੇ ਬਣਾਉਂਦੇ ਇਸ਼ੂ, ਪਰ ਪ੍ਰੋਪਰ ਕਹਾਣੀ ਬਾਈ ਦੱਸੂਗਾ ਵੀ ਉਹਦੇ ਥਾਟ ਜਾਂ ਉਹਦੇ ਗੀਤਾਂ ਦੇ ਵਿੱਚ ਕੀ ਕਹਿਣਾ ਚਾਹੁੰਦਾ ਜਾਂ ਕੀ ਉਹਦੀ ਥਿੰਕਿੰਗ ਆ, ਹਨਾ ਬਾਈ?
ਬਿਲਕੁਲ ਜੀ, ਬਿਲਕੁਲ।
ਬਾਈ ਗੀਤਾਂ ਦੀ ਗੱਲ ਤਾਂ ਕਰਦੇ ਬਾਅਦ ਚ, ਗੀਤ ਉਹਦੇ ਸੁਣਨ ਵਾਲੇ ਨਹੀਂ, ਸਮਝਣ ਵਾਲੇ ਆ, ਉਹ ਦਿਮਾਗ ਵਾਲੇ ਆ।
ਜੀ।
ਬਾਕੀ ਜਿਹੜਾ ਇਹ ਇਸ਼ੂ ਬਣਿਆ, ਉਹ ਇਸ਼ੂ ਇਹ ਸੀਗਾ ਕਿ ਉਹਨੇ ਕਿਹਾ ਸੀ ਹਿੰਦੀ ਸਾਡੀ ਮਾਸੀ, ਇਹੀ ਰੌਲਾ ਤਾਂ ਨਾ, ਹਿੰਦੀ ਸਾਡੀ ਮਾਸੀ।
ਜੀ। ਜੀ।
ਉਹਨੇ ਕਿਉਂ ਕਿਹਾ ਸੀਗਾ? ਉਹਨੇ ਇਹ ਕਿਹਾ ਸੀਗਾ ਕਿ ਵੀ ਹਰੇਕ ਮੁਲਕ, ਹਰੇਕ ਸਟੇਟ ਆਪਣੀ ਆਪਦੀ ਆਪਦੀ ਭਾਸ਼ਾ ਬੋਲਦੀ ਆ, ਬੋਲਦੀ ਆ, ਹਰੇਕ ਦੀ ਮਾਤਰ ਜ਼ਬਾਨ ਆ, ਆਪਣੀ ਵੀ ਮਾਤਰ ਜ਼ਬਾਨ ਆ, ਮਾਂ ਬੋਲੀ ਪੰਜਾਬੀ।
ਜੀ। ਜੀ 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 ਜੀ।
ਉਹਨੇ ਵੀ ਇਹੀ ਕਿਹਾ ਸੀਗਾ ਕਿ ਸਾਡੀ ਮਾਂ ਬੋਲੀ ਪੰਜਾਬੀ ਆ ਤੇ ਹਿੰਦੀ ਸਾਡੀ ਮਾਸੀ ਆ।
ਜੀ। ਜੀ।
ਹੁਣ ਆਪਾਂ ਦਿੱਲੀ ਜਾ ਵੜੀਏ, ਦਿੱਲੀ ਆਪਾਂ ਨੂੰ ਉਹਨਾਂ ਦੀ ਲੈਂਗੁਏਜ 'ਚ ਗੱਲ ਕਰਨੀ ਪਊਗੀ, ਉੱਥੇ ਹਿੰਦੀ ਆ।
ਬਿਲਕੁਲ, ਹਿੰਦੀ, ਬਿਲਕੁਲ।
ਉੱਥੇ ਆਪਾਂ ਆਸਾਨੀ ਨਾਲ ਗੱਲ ਕਰ ਸਕਦੇ ਹਾਂ, ਕੋਈ ਚੀਜ਼ ਖਾਣੀ ਪੀਣੀ ਉਹ ਮੰਗ ਸਕਦੇ ਹਾਂ।
ਜੀ।
ਹੁਣ ਤਾਮਿਲਨਾਡੂ ਚਲੇ ਜਾਓ, ਤਾਮਿਲਨਾਡੂ ਦੇ ਵਿੱਚ ਮੇਰੇ ਨਾਲ ਉੱਥੇ ਮਲੇਸ਼ੀਆ ਹੁੰਦੇ ਸੀ ਮੁੰਡੇ, ਤਾਮਿਲਨਾਡੂ ਦੇ ਵਿੱਚ ਪਾਣੀ ਨੂੰ ਤੰਨੀ ਕਹਿੰਦੇ ਆ, ਤੰਨੀ ਕਹਿੰਦੇ।
ਜੀ। ਜੀ।
ਜੇ ਆਪਾਂ ਨੂੰ ਪਿਆਸ ਹੀ ਲੱਗੀ, ਆਪਾਂ ਉਹਨਾਂ ਨੂੰ ਪਾਣੀ ਕਹੀ ਜਾਈਏ, ਪਾਣੀ ਫੜਾ ਦੇਣਗੇ ਉਹ।
ਜੀ ਐਕਚੁਅਲੀ ਹਾਂ, ਜਿਵੇਂ ਬਾਈ ਤੁਹਾਡੀ ਗੱਲ ਕੱਟ ਰਿਹਾ ਵੀ ਅੱਜ ਕੱਲ ਲੋਕ ਇਹ ਕਹਿੰਦੇ ਵੀ ਪੰਜਾਬੀ ਠੀਕ ਆ, ਵੀ ਆਪਣੀ ਮਾਤ ਭਾਸ਼ਾ ਤੋਂ ਟੁੱਟਣਾ ਨਹੀਂ ਚਾਹੀਦਾ, ਪਰ ਜਿਹੜੇ ਲੋਕ ਫੋਰਨ ਜਾ ਰਹੇ ਆ ਤੇ ਫਿਰ ਉਹ ਤਾਂ ਆਈਲੈਟਸ ਕਰਦੇ, ਇੰਗਲਿਸ਼ ਦੇ ਵਿੱਚ ਕਰਦੇ ਆ।
ਉਹ ਉਹ ਗੱਲ ਕਰਦੇ ਆਪਾਂ ਮੁੱਦੇ ਤੇ ਆਵਾਂਗੇ।
ਹਾਂ ਹਾਂ ਹਾਂ
ਉਹਨੇ ਇਹ ਗੱਲ ਕਹੀ ਸੀ ਮਾਨ ਸਾਹਿਬ ਨੇ ਕਿ ਵੀ ਚਲੋ ਤੁਸੀਂ ਰਾਸ਼ਟਰ ਭਾਸ਼ਾ ਜਿਹੜੀ ਹਿੰਦੀ ਆ, ਉਹਨੂੰ ਫਿਰ ਲਾਗੂ ਤਾਂ ਕਰੋ ਨਾ, ਹਰੇਕ ਸਟੇਟ 'ਚ ਲਾਗੂ ਕਰੋ।
ਜੀ ਜੀ ਜੀ, ਵੀ ਆਉਣੀ ਚਾਹੀਦੀ ਹੈ, ਗੱਲਬਾਤ ਕਰ ਲੇ ਬੰਦਾ ਬਾਹਰ ਅੰਦਰ ਜਾ
ਹੂੰ ਤਾਮਿਲ ਚ, ਤਾਮਿਲਨਾਡੂ ਚ, ਕਲਕੱਤੇ, ਆਪਣਾ ਬੰਬੇ, ਬੰਗਾਲ, ਰਾਜਸਥਾਨ, ਦਿੱਲੀ, ਸਾਰੇ ਵੀ ਇਹਨੂੰ ਲਾਗੂ ਕਰੋ।
ਜੀ ਜੀ
ਠੀਕ ਆ।
ਜੀ, ਭਾਸ਼ਾ ਦਾ ਗਿਆਨ ਹੋਣਾ ਚਾਹੀਦਾ ਤਕਰੀਬਨ ਤਕਰੀਬਨ।
ਹਾਂ, ਵੀ ਅਸੀਂ ਆ ਸੌਖੀ ਭਾਸ਼ਾ ਦੇ ਵਿੱਚ ਅਸੀਂ ਗੱਲਬਾਤ ਕਰ ਸਕੀਏ।
ਜੀ ਜੀ
ਹੁਣ ਗੱਲ ਇਹ ਹੈ ਬਈ, ਜੇ ਆਪਾਂ ਪੰਜਾਬੀ ਦਿੱਲੀ ਜਾ ਕੇ ਬੋਲੀਏ ਨਹੀਂ ਸਮਝਦੇ, ਠੀਕ ਆ, ਹਿੰਦੀ ਪੰਜਾਬ ਚ ਆ ਕੇ ਬੋਲੋ ਸਾਰੇ ਸਮਝ ਜਾਂਦੇ।
ਜੀ ਜੀ ਜੀ
ਇੱਕ ਭਈਆ ਰੱਖ ਲਈਏ ਨਾ ਭਈਆ, ਆਪਾਂ ਭਈਏ ਨੂੰ ਆਪਾਂ ਘਰੇ ਰੱਖ ਕੇ ਸਾਰੇ ਪਰਿਵਾਰ ਨੂੰ ਹਿੰਦੀ ਬੋਲਣ ਲਾ ਦਿੰਦਾ ਉਹ ਭਈਆ।
ਜੀ ਜੀ ਜੀ
ਉਦੋਂ ਸਾਡੇ ਇਹ ਵਿਦਵਾਨ ਕਿੱਥੇ ਗਏ ਹੁੰਦੇ ਆ ਮਾਂ ਬੋਲੀ ਵਾਲੇ?
ਜੀ
ਇਹਨਾਂ ਦੇ ਘਰੇ ਵੀ ਭਈਏ ਕੰਮ ਕਰਦੇ ਹੋਣਗੇ, ਠੀਕ ਆ।
ਜੀ ਜੀ
ਤਾਮਿਲਨਾਡੂ ਆਪਣੇ ਉਹ ਗੱਡੀਆਂ ਲੈ ਕੇ ਆਉਂਦੇ ਅੰਨੇ, ਜਿਨ੍ਹਾਂ ਨੂੰ ਅੰਨੇ ਕਹਿ ਦਿੰਦੇ, ਉਹ ਵੱਡੇ ਭਰਾ ਨੂੰ ਅੰਨਾ ਕਹਿੰਦੇ ਆ, ਛੋਟੇ ਨੂੰ ਤੰਬੀ ਕਹਿੰਦੇ ਆ।
ਜੀ ਜੀ ਜੀ
ਹੂੰ ਤੇ ਉਹ ਜੇ ਆਪਣੇ ਇੱਥੇ ਆ ਕੇ ਤਾਮਿਲ ਬੋਲਣ ਤਾਂ ਆਪਾਂ ਸਮਝਦੇ ਨਹੀਂ।
ਜੀ
ਆਪਾਂ ਤਾਂ ਵੈਸੇ ਕਹਿੰਦੇ ਨੇ ਅੰਨੇ ਜਾਂਦੇ ਗੱਡੀ ਲਈ, ਅੰਨੇ ਅੰਨੇ ਆਪਾਂ ਕਹਿ ਦਿੰਨੇ, ਪਰ ਆਪਾਂ ਨੂੰ ਕਈਆਂ ਨੂੰ ਮਤਲਬ ਹੀ ਨਹੀਂ ਪਤਾ, ਇੱਕ ਦੂਜੇ ਨੂੰ ਵੇਖ ਕੇ ਕਹੀ ਜਾਂਦੇ ਅੰਨਾ ਵੱਡੇ ਭਰਾ ਨੂੰ ਕਹਿੰਦੇ ਉਹ।
ਜੀ ਹਾਂ ਜੀ, ਤੁਹਾਡੇ ਕਹਿਣ ਦਾ ਮਤਲਬ ਹਰੇਕ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ।
ਹਾਂ, ਗਿਆਨ ਹੋਣਾ ਚਾਹੀਦਾ। ਬਾਕੀ ਜੇ ਸਾਡੀ ਰਾਸ਼ਟਰ ਭਾਸ਼ਾ ਹਿੰਦੀ ਹੈ, ਲਾਗੂ ਹੋਣੀ ਚਾਹੀਦੀ ਆ, ਹਰੇਕ ਜਗ੍ਹਾ ਲਾਗੂ ਹੋਣੀ ਚਾਹੀਦੀ। ਉਹਨੇ ਇਹ ਹੀ ਕਿਹਾ ਸੀ, ਉਹਨੇ ਇਹ ਨਹੀਂ ਸੀ ਕਿਹਾ ਕਿ ਵੀ ਸਾਡੀ ਮਾਂ ਮਾਤਰ ਭਾਸ਼ਾ ਪੰਜਾਬੀ ਆ ਤੇ ਮਾਸੀ ਸਾਡੀ ਹਿੰਦੀ।
ਜੀ
ਉਹਨੇ ਇਹ ਨਹੀਂ ਸੀ ਕਿਹਾ ਕਿ ਮਾਸੀ ਸਾਡੀ ਪੰਜਾਬੀ, ਉਹਨੇ ਮਾਸੀ ਹਿੰਦੀ ਨੂੰ ਹੀ ਕਿਹਾ ਸੀ।
ਜੀ ਜੀ
ਆਪਾਂ ਆ ਜਾਂਦੇ ਚਲੋ ਗੀਤਾਂ ਵੱਲ, ਤੁਸੀਂ ਗੀਤਾਂ ਦੀ ਗੱਲ ਕੀਤੀ ਸੀ।
ਹਾਂਜੀ ਹਾਂਜੀ
ਗੀਤਾਂ ਦੀ ਗੱਲ, ਇਹਨਾਂ ਦੇ ਗੀਤ ਸੁਣਨ ਵਾਲੇ ਨਹੀਂ ਸਮਝਣ ਵਾਲੇ ਆ। ਉਹ ਕਿਵੇਂ ਸਮਝਣ ਵਾਲੇ ਉਹ ਮੈਂ ਤੁਹਾਨੂੰ ਦੱਸਦਾ। ਇਹਨਾਂ ਦੇ ਇੱਕ ਇੱਕ ਗੀਤ ਦੇ ਵਿੱਚ ਨਾ ਜਿਵੇਂ ਆਪਾਂ ਕਹ ਦਈਏ ਵਿਆਖਿਆ ਕਰਨ ਵਾਲੀ ਗੱਲ ਹੋ ਜਾਂਦੀ ਆ।
ਜੀ ਜੀ
ਇਹਨਾਂ ਨੇ ਇੱਕ ਗੀਤ ਗਾਇਆ ਸੀ ਯਾਰ ਪੰਜਾਬੀ।
ਜੀ
ਵੈਸੇ ਤਾਂ ਵਿਆਖਿਆ ਤਾਂ ਸਾਰੇ ਟੱਪਿਆਂ ਦੀ ਕਰਨੀ ਬਣਦੀ ਆ, ਆਪਣੇ ਕੋਲੇ ਇੰਨਾ ਸਮਾਂ ਹੈ ਨਹੀਂ, ਮੈਂ ਤੁਹਾਨੂੰ ਹਾਂ ਇੱਕ ਟੱਪੇ ਦੀ ਵਿਆਖਿਆ ਕਰਕੇ ਦੱਸਦਾ।
ਜੀ ਸਮਾਂ ਸੀਮਤ ਆ। ਜੀ
ਇਹਨਾਂ ਨੇ ਕਿਹਾ, ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ, ਪੰਜ ਸਿਰਾਂ ਦੇ ਬਦਲੇ ਇੱਕ ਦਸਤਾਰ ਪੰਜਾਬੀ ਹੈ, ਯਾਰ ਪੰਜਾਬੀ ਹੈ, ਮੇਰਾ ਪਿਆਰ ਪੰਜਾਬੀ।
ਜੀ ਕੌਮ ਜਗਾਵੇ ਪੰਜਾਬੀ ਹੈ, ਪਿਆਰ ਪੰਜਾਬੀ ਹੈ।
ਇਹ ਕਿਹਾ ਨਾ, ਉਹਦੇ ਰੋਮ ਰੋਮ ਵਿੱਚ ਤਾਂ ਪੰਜਾਬੀ ਵਸੀ ਆ, ਯਾਰ ਪੰਜਾਬੀ ਹੈ, ਮੇਰਾ ਪਿਆਰ ਪੰਜਾਬੀ ਹੈ।
ਜੀ ਜੀ ਜੀ
ਫੇਰ ਉਹਨੇ ਪਰਿਭਾਸ਼ਾ ਦੇਖੋ, ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ।
ਜੀ
ਅੰਮ੍ਰਿਤ ਦੀ ਬੂੰਦ ਐਸੀ ਆ, ਜੋ ਵੀ ਜਦੋਂ ਅਸੀਂ ਅੰਮ੍ਰਿਤ ਛਕਦੇ, ਜੋ ਵੀ ਸਾਡੇ ਅੰਦਰਲਾ ਸ਼ੈਤਾਨ ਆ ਨਾ, ਉਹ ਇੱਕ ਬੂੰਦ ਨਾਲ ਹੀ ਮਰ ਜਾਂਦਾ, ਠੀਕ ਆ।
ਜੀ ਜੀ ਜੀ
ਬੰਦਾ ਸਹੀ ਰਸਤੇ ਚੱਲ ਪੈਂਦਾ ਜੇ ਗੁਰੂ ਦੇ ਗਿਆਨ ਤੇ ਚੱਲੇ ਤਾਂ।
ਜੀ ਜੀ ਜੀ
ਦੂਜੀ ਗੱਲ ਉਹਨੇ ਕਿਹਾ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ। ਉਹ ਕਿਉਂ ਕਿਹਾ?
ਜੀ
ਕਿਉਂਕਿ ਜਦੋਂ ਭਗਤ ਸਿੰਘ ਹੁਣੀ ਲੜਾਈ ਲੜਦੇ ਸੀ ਨਾ, ਵੱਸੋਂ ਬਾਹਰ ਹੋ ਗਈ ਗੱਲ, ਫਿਰ ਉਹਨਾਂ ਨੇ ਅਸੈਂਬਲੀ 'ਚ ਬੰਬ ਸਿੱਟਿਆ ਧੂਏ ਵਾਲਾ।
ਜੀ ਜੀ ਜੀ
ਉੱਥੇ ਉਹਨਾਂ ਨੇ ਨਾਅਰੇ ਲਾਏ, ਆਪਦੇ ਆਪ ਨੂੰ ਗ੍ਰਿਫਤਾਰ ਕਰਵਾਇਆ। ਕੀ ਗੱਲ, ਉੱਥੇ ਉਹਨਾਂ ਨੂੰ ਮਾਰ ਨਹੀਂ ਸਕਦੇ ਹੋ?
ਜੀ।
ਮਾਰ ਸਕਦੇ ਸੀ, ਪਰ ਉਹਨਾਂ ਨੇ ਆਪਦੀ ਗ੍ਰਿਫਤਾਰੀ ਕਿਉਂ ਦਿੱਤੀ? ਕਿ ਸਾਡੀ ਸ਼ਹਾਦਤ ਹੋਊ।
ਹਾਂ, ਕੌਮ ਜਾਗ ਜੀ।
ਹਾਂ, ਫਿਰ ਉਹਨਾਂ ਨੇ ਕਿਸੇ ਬੰਦੇ ਨੇ ਕਿਹਾ ਕਿ ਤੁਹਾਨੂੰ ਮਾਫੀ ਮਿਲ ਸਕਦੀ ਆ, ਜੇ ਤੁਸੀਂ ਚਾਹੋ ਤਾਂ ਤੁਹਾਡੀ ਫਾਂਸੀ ਮੁਲਤਵੀ ਹੋ ਸਕਦੀ ਆ। ਉਹ ਕਹਿੰਦਾ ਮੈਂ ਮੁਲਤਵੀ ਨਹੀਂ ਕਰਨੀ, ਮੈਂ ਘਰ ਘਰ ਭਗਤ ਸਿੰਘ ਪੈਦਾ ਕਰਨੇ ਆ।
ਜੀ ਜੀ।
ਇੱਕ ਸਿਰ ਦੇ ਕੇ ਕੌਮ ਜਗਾ ਗਿਆ।
ਜੀ ਜੀ।
ਉਹਨੇ ਕਿਹਾ ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ।
ਜੀ।
ਫੇਰ ਗਾਂਹ ਆ ਜਾਓ, ਜਿਹੜੀ ਉਹਨੇ ਗੱਲ ਕੀਤੀ ਹੈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ, ਪੰਜ ਸਿਰਾਂ ਦੇ ਬਦਲੇ ਇੱਕ ਦਸਤਾਰ ਪੰਜਾਬੀ ਹੈ।
ਜੀ।
ਉਹ ਕਿਉਂ ਗਿਆ? ਜਦੋਂ ਪੰਜ ਪਿਆਰੇ ਸਾਜੇ, ਇੱਕ ਸਿਰ ਪਾਉ ਦਿੱਤਾ ਗੁਰੂ ਸਾਹਿਬ ਨੇ, ਜਿਹਦੀ ਅੱਜ ਅਸੀਂ ਇੰਨੀ ਸਸਤੀ ਅਹਿਮੀਅਤ ਕਰ ਲਈ ਨਾ, ਜੇ ਕੋਈ ਗਿਆਰਾਂ ਸੌ ਰੁਪਈਆ ਦੇ ਦਿੰਦਾ, ਉਹਦੇ ਗਲ 'ਚ ਪਾ ਕੇ ਸਿਰ ਪਾਓ, ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ।
ਜੀ। ਜੀ। ਹਾਂ, ਜਿਹੜਾ ਅਕਸਰ ਹੋ ਗਿਆ। ਜੀ। ਸ੍ਰੀ ਅਕਾਲ ਜੀ।
ਇੱਕੀ ਸੌ ਦੇ ਤਾਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਉਹ ਤੇ ਕੋਈ ਬੋਲਦਾ ਨਹੀਂ।
ਜੀ। ਜੀ।
ਸਿਰ ਪਾਓ ਦੀ ਅਹਿਮੀਅਤ ਪਤਾ ਕਿੱਡੀ ਆ? ਆਪਾਂ ਸਰੋਪਾ ਕਹਿ ਦਿੰਦੇ, ਸਰੋਪਾ ਨਹੀਂ ਸਿਰ ਪਾਓ ਆ। ਉਹ ਪੰਜ ਸਿਰਾਂ ਬਦਲੇ ਇੱਕ ਮਿਲਿਆ ਸੀ।
ਜੀ। ਜੀ।
ਉਹ ਬੰਦੇ ਨੂੰ ਕਿੱਡਾ ਗਿਆਨ, ਕਿੰਨਾ ਡੂੰਘਾ ਲਿਖਦਾ ਉਹ, ਉਹ ਤਾਂ ਦੇਖੋ।
ਜੀ ਜੀ। ਇੱਕ ਹੋਰ ਵੀ ਕਿਤੇ ਆਪਣਾ ਪੰਜਾਬ ਹੋਵੇ, ਕਿੰਨਾ ਉਹਦੇ ਵਿੱਚ ਸੋਹਣੇ ਵਰਡਿੰਗ ਆ ਨਾ।
ਉਹਦੇ ਯਾਰ ਹਰੇਕ ਗੀਤ ਦੇ ਵਿੱਚ, ਹਰੇਕ ਉਹਦੀ ਰੂਹ ਦੇ ਅੰਦਰ ਪੰਜਾਬ ਵਸਿਆ, ਪੰਜਾਬੀ ਵਸੀ ਆ।
ਜੀ।
ਫਿਰ ਇੱਕ ਗੀਤ ਸੀ ਉਹਦਾ, ਕੁੜੀਏ ਕਿਸਮਤ ਪੁੜੀਏ, ਉਹਦੇ 'ਚ ਕਹਿੰਦਾ ਕੋਈ ਵੀ ਗੀਤ ਇਹਦਾ ਲਾ ਲਓ, ਉਹਦੇ ਵਿੱਚ ਰੱਬ ਦਾ ਨਾਂ ਆਉਣਾ ਹੀ ਆਉਣਾ।
ਹਾਂ। ਜੀ ਜੀ।
ਉਹਦੇ 'ਚ ਕੀ ਕਹਿੰਦਾ? ਕਹਿੰਦਾ ਇਹ ਇੱਕ ਧੋਬੀ ਲਈ ਸੀਤਾ ਮਾਂ ਨੂੰ ਰਾਮ ਵਿਸਾਰ ਗਏ, ਜੂਏ ਵਿੱਚ ਦਰੋਪਤੀਏ ਤੈਨੂੰ ਪਾਂਡੋ ਹਾਰ ਗਏ।
ਜੀ। ਹਾਰ ਗਏ।
ਹੂੰ ਉਹ ਕਿੱਡੀ ਵੱਡੀ ਪਰਿਭਾਸ਼ਾ, ਕਿੱਥੇ ਸ਼੍ਰੀ ਰਾਮਚੰਦਰ ਜੀ ਦੀ, ਕਿੱਥੇ ਪਾਂਡਵਾਂ ਦੀ ਤੇ ਕਿੱਥੇ ਇੱਕ ਕੁੜੀ ਦੀ।
ਜੀ। ਜੀ। ਜੀ।
ਕਹਿੰਦਾ ਤੂੰ ਜੰਮੀ ਤਾਂ ਮਾਪੇ ਕਹਿਣ ਪਰਾਈ ਆ ਧੀਏ, ਬਗਾਨੇ ਘਰ ਵਿੱਚ ਕਹੀਏ ਕਹਿਣ ਬਗਾਨੀ ਜਾਈ ਆ ਧੀਏ, ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦਿਆਂ।
ਜੀ। ਜੀ। ਕੀ ਸਤਿਕਾਰ ਦਿਆਂ।
ਇਹ ਉਹੀ ਸਮਝ ਸਕਦੇ ਜਿਨ੍ਹਾਂ ਦੇ ਧੀਆਂ, ਤੇ ਜਿਹੜੇ ਠੇਕੇਦਾਰ ਬਣੇ ਸਮਝ ਨਹੀਂ ਸਕਦੇ।
ਜੀ ਜੀ।
ਮਾਨ ਸਾਹਿਬ ਨੂੰ ਵੀ ਮੈਂ ਕਹਿੰਦਾ ਜਿਨ੍ਹਾਂ ਨੇ ਮਾਫ ਕਰਨਾ ਕਰਤਾ ਤੁਹਾਨੂੰ, ਇਹਨਾਂ ਤੋਂ ਕੋਈ ਫਤਵੇ ਲੈਣ ਦੀ ਲੋੜ ਨਹੀਂ ਆ।
ਜੀ। ਦੁਨੀਆ ਜਿੱਤੀ ਨਹੀਂ ਜਾਂਦੀ, ਆਪਣੇ ਗੁਰੂਆਂ ਪੀਰਾਂ ਨੂੰ ਗਲਤ ਕਹਿਣ ਲਈ ਬੈਠੇ ਆ।
ਹਾਂ ਹਾਂ
ਇੱਕ ਗੱਲ ਹੋਰ ਵੀ ਬਾਈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ, ਜਿਵੇਂ ਹੁਣ ਇਹ ਉੱਥੇ ਜਾਂਦੇ ਆ, ਜਿਵੇਂ ਆਪਣੇ ਨਕੋਦਰ ਜਾਂਦੇ ਹਨਾ, ਉਹਦੇ ਵੀ ਤੁਸੀਂ ਗੱਲ ਕੀਤੀ ਸੀ, ਉਹ ਥੋੜੀ ਜਿਹੀ ਵਿਆਖਿਆ ਕਰੋ।
ਹਾਂਜੀ, ਨਕੋਦਰ ਜਾਂਦੇ ਚਲੋ ਮੰਨਦੇ ਆ, ਨਕੋਦਰ ਜਾਂਦੇ, ਪਰ ਕਿਸੇ ਨੂੰ ਉਹ ਕਹਿੰਦੇ ਤਾਂ ਨਹੀਂ ਵੀ ਨਕੋਦਰ ਜਾਣ ਨੂੰ, ਠੀਕ ਹੈ ਨਾ।
ਜੀ। ਜੀ।
ਉਹ ਇਹ ਹੁੰਦਾ ਕਿ ਕਿਸੇ ਨੂੰ ਸਵਾਹ ਦੀ ਚੁੰਡੀ ਤੋਂ ਆਰਾਮ ਆ ਜਾਂਦਾ ਬਈ, ਤੇ ਜਿਹਦੇ ਜਿਹਨੂੰ ਜਿੱਥੋਂ ਆਰਾਮ ਆ ਗਿਆ ਉਹਦੇ ਭਾਦੀ ਉਹ ਰੱਬ ਆ, ਠੀਕ ਹੈ ਨਾ।
ਜੀ। ਉਹਦੇ ਰੱਬ ਹੈ ਜੀ, ਇਨਸਾਨ 'ਚ ਹੀ ਰੱਬ ਵਸਦਾ।
ਹਾਂ, ਹੁਣ ਧੰਨੇ ਨੂੰ ਕਿਸੇ ਨੇ ਨੂਣ ਮਿਰਚਾਂ ਵਾਲਾ ਘੋਟਣਾ ਦਿੱਤਾ ਸੀ ਰੰਗ ਕਰਕੇ ਵੀ ਸ਼ਿਵਲਿੰਗਾ ਲੈ ਜਾ, ਤੇ ਉਹਦਾ ਵਿਸ਼ਵਾਸ ਸੀ, ਉਹਨੇ ਉਹ ਤੋਂ ਰੱਬ ਪਾ ਲਿਆ ਜੀ।
ਜੀ। ਜੀ ਜੀ। ਫਿਰ ਨਹੀਂ ਹੋ ਰਹੀ।
ਇਹਨੂੰ ਤਾਂ ਇਹ ਟਿੱਪਣੀਆਂ ਕਰਦੇ ਆ ਕਿ ਡੇਰਿਆਂ ਤੇ ਜਾਂਦਾ, ਇਹ ਐਂ ਕਰਦਾ, ਡੇਰਿਆਂ ਤੇ ਜਾਂਦਾ, ਉਹਦੀ ਸ਼ਰਧਾ ਬਾਈ, ਉਹਦੇ ਘਰੇ ਕੋਈ ਪ੍ਰੋਬਲਮ ਸੀਗੀ ਉਹਦੀ ਘਰਵਾਲੀ ਨੂੰ, ਉੱਥੋਂ ਠੀਕ ਹੋਈ, ਉਹਦਾ ਉੱਥੇ ਵਿਸ਼ਵਾਸ ਬਣ ਗਿਆ, ਉਹ ਜਾਣ ਲੱਗ ਗਿਆ, ਠੀਕ ਆ।
ਜੀ ਜੀ।
ਕਈ ਗਾਤਰਿਆਂ ਵਾਲੇ ਵੀ ਜਿਹੜੇ ਸਾਧ ਸਿਰ ਘੁਮਾਉਂਦੇ ਆ ਨਾ, ਉਹਨਾਂ ਦੀਆਂ ਚੌਂਕੀਆਂ ਤੇ ਜਾਂਦੇ ਵਿਖਾ ਦੂੰ, ਕੀ ਗੱਲ ਉਹ ਦੀਂਦੇ ਨਹੀਂ ਇਹਨਾਂ ਨੂੰ?
ਜੀ ਜੀ ਹੂੰ, ਸਹੀ ਹੈ, ਸਹੀ ਹੈ।
ਹੈਂ, ਉੱਥੇ ਚੌਂਕੀਆਂ ਭਰਦੇ ਆ ਗਾਤਰੇ ਪਾ ਕੇ। ਉਹ ਤੁਸੀਂ ਇਹ ਤਾਂ ਦੇਖੋ ਕਿ ਸਾਡੇ ਤੇ ਅਟੈਕ ਕਿਹਦਾ ਲੱਗਾ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹਨੇ ਸਿੰਘ ਸਾਜੇ ਸੀਗੇ, ਠੀਕ ਆ, ਜਿਹਨੇ ਹਾਂ ਜਿਹਨੇ ਸਾਰਾ ਪਰਿਵਾਰ ਵਾਰਤਾ ਤੇ ਉਹਨੇ ਮਹਿਲ ਸਾਜੇ ਸੀਗੇ ਆਪਦੇ ਪੁੱਤਾਂ ਦੀਆਂ ਨਾ ਇੱਟਾਂ ਦੇ ਸਿਰ ਤੇ, ਜਿਹੜੀਆਂ ਉਹਦੀਆਂ ਨੀਆਂ ਸੀ ਨਾ, ਨੀਆਂ 'ਚ ਪੁੱਤਾਂ ਦੀਆਂ ਉਹਦੇ ਲਾਸ਼ਾਂ, ਤੇ ਇਹ ਕੀ ਕਰਦੇ ਫਿਰਦੇ, ਇਹਨਾਂ ਨੂੰ ਉਹ ਨਹੀਂ ਦਿੰਦੇ।
ਜੀ ਜੀ। ਤੇ ਫਿਰਦੇ ਕਿੱਥੇ ਆ? ਜੀ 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 ਜੀ
ਠੀਕ ਹੈ ਨਾ? ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਤੁਸੀਂ ਉਹਨਾਂ ਕੋਲੇ ਕੀ ਲੈਣ ਜਾਂਦੇ ਆ? ਉਹ ਤੁਹਾਨੂੰ ਦੱਸ ਗਿਆ ਕਿ ਨਕੋਦਰ ਡੇਰੇ ਤੇ ਜਾਂਦਾ, ਨਕੋਦਰ ਡੇਰੇ ਤੇ ਜਾਂਦਾ, ਉਹਦਾ ਅੰਮ੍ਰਿਤ ਤਾਂ ਨਹੀਂ ਛਕਿਆ?
ਜੀ। ਉੱਥੇ ਤਾਂ ਬਹੁਤ ਦੁਨੀਆ ਜਾਂਦੀ ਆ।
ਜਾਂਦੀ ਆ, ਅੰਮ੍ਰਿਤ ਤਾਂ ਨਹੀਂ ਛਕਿਆ?
ਜੀ ਜੀ ਜੀ
ਉਹ ਕਿਸੇ ਨੂੰ ਕਹਿੰਦਾ ਤਾਂ ਨਹੀਂ। ਹੁਣ ਕਹਿੰਦੇ ਆ ਇਹ ਸੁਲਫੇ ਲਾਉਂਦੇ, ਸੂਟੇ ਲਾਉਂਦੇ, ਸੁਲਫੇ ਸੂਟੇ ਉਹ ਜਿਹੜੇ ਲਾਉਂਦੇ ਸੀਗੇ, ਚਲੋ ਲਾਉਂਦੇ ਹੋਣਗੇ, ਆਪਾਂ ਇਹ ਨਹੀਂ ਆਪਾਂ ਨਾ ਦੇਖਿਆ, ਠੀਕ ਆ, ਪਰ ਇਹ ਬੰਦੇ ਨੇ ਤਾਂ ਇਹ ਵੀ ਕਹਤਾ ਜੀ ਅੰਬਰ ਵੇਲ ਨਹੀਂ ਸੁੱਟੀ ਦੀ ਫਲਿਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾਲ ਲਾਈਏ ਸੁਲਫੇ ਸੂਟੇ ਤੇ।
ਜੀ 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 ਜੀ। ਸੂਟੇ ਤੇ। ਜੀ ਜੀ
ਹੈਂ, ਫਿਰ ਇਹਨੇ ਇੱਕ ਗੀਤ ਗਾਇਆ ਸੀਗਾ, ਕਹਿੰਦਾ ਕਿ ਬੋਤੇ ਵਾਂਗੂ ਬੁੱਲ ਲਟਕਦੇ ਜਰਦੇ ਖਾ ਖਾ ਕੇ, ਚਿਲਮਾ ਵਰਗੀ ਕਰ ਲਈ ਬੂਥੀ ਸੂਟੇ ਲਾ ਲਾ ਕੇ, ਦੱਸੋ ਤੁਹਾਨੂੰ ਕੀ ਮਜਬੂਰੀ ਹੈ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਜੀ। ਸਿਹਤ ਜ਼ਰੂਰੀ ਹੈ।
ਉਹ ਤਾਂ ਨਸ਼ੇ ਨੂੰ ਪ੍ਰਮੋਟ ਹੀ ਨਹੀਂ ਕਰ ਰਿਹਾ। ਜਿਹੜੇ ਨਸ਼ੇ ਨੂੰ ਪ੍ਰਮੋਟ ਕਰਦੇ ਆ, ਹਥਿਆਰਾਂ ਨੂੰ ਪ੍ਰਮੋਟ ਕਰਦੇ ਆ, ਉਹਨਾਂ ਤੇ ਬੋਲਦੇ ਨਹੀਂ।
ਹਾਂ
ਹੁਣ ਮੈਂ ਇੱਕ ਗੱਲ ਕਹਿਣਾ, ਚਲੋ ਮਾੜਾ ਕੋਈ ਵੀ ਨਹੀਂਗਾ, ਠੀਕ ਆ ਨਾ, ਬਾਈ ਸਿੱਧੂ ਮੂਸੇਵਾਲਾ ਸੀਗਾ, ਉਹਦੇ ਨਾਲ ਵੀ ਜੋ ਹੋਇਆ ਗਲਤ ਹੋਇਆ, ਗਲਤ ਕਰਤਾ, ਐਡਾ ਗਲਤ ਕਰਨਾ ਨਹੀਂ ਸੀ।
ਜੀ ਜੀ ਜੀ। ਬਿਲਕੁਲ ਬਿਲਕੁਲ, ਬਹੁਤ ਗਲਤ ਹੈ, ਬਹੁਤ ਗਲਤ ਹੈ।
ਉਹ ਬੰਦਾ ਐਸਾ ਸੀ ਨਾ, ਆਪਣੇ ਪੰਜਾਬ ਨੂੰ ਇੱਥੋਂ ਚੱਕ ਕੇ ਤੇ ਉਹਨੇ ਅੰਬਰਾਂ ਤੇ ਲੈ ਜਾਣਾ ਸੀਗਾ, ਕਾਲੇ ਗੋਰੇ ਉਹਦੇ ਫੈਨ ਸੀ।
ਜੀ ਬਿਲਕੁਲ। ਜੀ
ਹੁਣ ਮਾਨ ਸਾਹਿਬ ਨੂੰ ਕਹੀ ਜਾਂਦੇ, ਗੁਰਦਾਸ ਮਾਨ ਸਾਹਿਬ ਨੂੰ, ਬੱਬੂ ਮਾਨ ਨੂੰ ਉਂਗਲ ਕਰਕੇ ਵਿਖਾਉਣ, ਉਹਦੇ ਇਹੋ ਜਿਹੇ ਕੱਟੜ ਫੈਨ ਆ ਨਾ, ਉੱਥੇ ਉਂਗਲ ਵੱਢ ਦੇਣਗੇ, ਠੀਕ ਆ ਨਾ।
ਜੀ ਜੀ।
ਇਹ ਬੰਦੇ ਉਸ ਨੂੰ ਦਬਾਉਂਦੇ ਆ ਜਿਹੜਾ ਦਬਦਾ, ਉਹ ਵਿਚਾਰਾ ਮਾਫੀਆਂ ਹੀ ਮੰਗੀ ਜਾਂਦਾ, ਮਾਫੀਆਂ ਉਹ ਤੁਸੀਂ
ਬਹੁਤ ਯਾਰ ਏਜ ਵੀ ਬਹੁਤ ਆ ਇੰਨੀ, ਮਤਲਬ ਕਿ ਆਪਣੇ ਬਜ਼ੁਰਗਾਂ ਦੀ ਉਮਰ ਹੀ ਮੰਨਦੇ ਆਪਾਂ, ਫੀਲ ਹੁੰਦਾ ਯਾਰ।
ਉਹੀ ਆ, ਉਹਦੀ ਕੁਛ ਤਾਂ ਸ਼ਰਮ ਕਰੋ ਯਾਰ।
ਹਾਂ
ਫਿਰ ਕਿਸਾਨ ਧਰਨੇ 'ਚ ਗਿਆ, ਉੱਥੇ ਬੋਲਣ ਨਹੀਂ ਦਿੱਤਾ, ਕੀ ਗੱਲ ਯਾਰ? ਉਹਦੇ ਪਿਓ ਦਾਦੇ ਕਿਸਾਨ ਸੀ, ਉਹ ਖੁਦ ਆਪਦੇ ਦਾਦੇ ਪੜ ਦਾਦੇ ਨਾਲ ਆਪਦੇ ਪਿਓ ਨਾਲ ਜਾ ਕੇ ਹਲ ਹਲ ਵਹਾਉਂਦਾ ਰਿਹਾ, ਠੀਕ ਆ ਨਾ, ਜੱਟਾਂ ਦਾ ਪੁੱਤ ਆ ਯਾਰ, ਇੱਥੋਂ ਦਾ ਜੰਮਪਲ ਆ।
ਜੀ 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 ਜੀ।
ਤੁਹਾਨੂੰ ਅਧਿਕਾਰ ਕਿਹਨੇ ਦੇਤਾ ਕਿ ਉਹਨੂੰ ਅਸੀਂ ਨਕਾਰ ਹੀ ਦਈਏ?
ਬਿਲਕੁਲ ਬਿਲਕੁਲ
ਸੱਤਰ ਅੱਸੀ ਪਰਸੈਂਟ ਲੋਕ ਆ ਨਾ ਜਿਹੜੇ ਅੱਜ ਵੀ ਚਾਹੁੰਦੇ ਆ, ਤੇ ਜਿਹੜੇ ਤੀਹ ਪਰਸੈਂਟ ਆ ਨਾ, ਇਹ ਮਾਂ ਬੋਲੀ ਦੇ ਜਿਹੜੇ ਠੇਕੇਦਾਰ ਬਣੇ ਹੋਏ ਆ ਨਾ, ਉਹ ਉਹ ਆਪਦੇ ਤਾਂ ਉਹਨਾਂ ਦੇ ਜਵਾਕ ਨਾ ਬਾਈ ਕੋਈ ਵੀ ਆ ਜਿਹੜੇ ਕਿ ਇਹ ਕਹਿੰਦੇ ਆ ਨਾ ਕਿ ਗੁਰਦਾਸ ਮਾਨ ਨੇ ਇਹ ਕਿਹਾ, ਉਹਨਾਂ ਦੇ ਕਿਸੇ ਦੇ ਜਵਾਕ ਦੇਖ ਲਈ ਇੰਗਲਿਸ਼ ਸਕੂਲ ਚ ਪੜ੍ਹਦੇ ਹੋਣਗੇ, ਅੰਗਰੇਜ਼ੀ ਸਕੂਲ ਪੜ੍ਹਦੇ ਹੋਣਗੇ, ਆਈਲਟਸ ਕਰਕੇ ਬਾਹਰ ਜਾਣਗੇ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਕੀ ਗੱਲ ਵੀ ਜੇ ਗੁਰਦਾਸ ਮਾਨ ਪੰਜਾਬੀ ਬੋਲ ਸਕਦਾ, ਉਹ ਉਹਨੂੰ ਹਿੰਦੀ ਤੋਂ ਤੁਸੀਂ ਰੋਕ ਸਕਦੇ ਆ, ਤਾਂ ਤੁਸੀਂ ਅੰਗਰੇਜ਼ੀ ਕਿਉਂ ਸਿਖਾਉਣੇ?
ਜੀ
ਤੁਹਾਡੇ ਬਾਹਰ ਜਾ ਕੇ ਧੀਆਂ ਪੁੱਤ ਅੰਗਰੇਜ਼ੀ ਨਹੀਂ ਬੋਲਦੇ,
ਬਿਲਕੁਲ ਬਿਲਕੁਲ। ਇੱਥੇ ਕਹਿੰਦੇ ਵੀ ਆਪਾਂ ਗੋਰਿਆਂ ਤੋਂ ਆਜ਼ਾਦੀ ਲਈ ਸੀ, ਉਹਨਾਂ ਨਾਲ ਤਾਂ ਪੈਸੇ ਭਰਦੇ ਆ, ਫਿਰ ਗੁਲਾਮ ਹੁੰਦੇ ਜਾ।
ਫੇਰ ਜਾ ਕੇ ਉਹਨਾਂ ਦੇ ਪੱਠੇ ਪਾਉਣੇ ਆਪਾਂ।
ਬਿਲਕੁਲ ਬਿਲਕੁਲ।
ਹੁਣ ਉਹਦਾ ਇੱਕ ਗੀਤ ਆਇਆ ਸੀਗਾ ਆਪਣੇ ਦਾ, ਸੁਰਜੀਤ ਭੁੱਲਰ ਦਾ, ਬੰਗਲਿਆਂ ਦੇ ਵਿੱਚ ਘਾਹ ਕੱਟਦਾ ਮੈਂ ਪੁੱਤ ਸਰਦਾਰਾਂ ਦਾ, ਰੋਬ ਮਾਰ ਕੇ ਜਦੋਂ ਗੋਰਾ ਇੰਗਲਿਸ਼ ਵਿੱਚ ਜਾਂਦਾ, ਆੜਤੀਏ ਦੀ ਹੱਟ ਤੇ ਬਾਪੂ ਰੋਂਦਾ ਦਿਸ ਜਾਂਦਾ।
ਜੀ। ਸੋ ਅਵਤਾਰ ਵੀਰੇ, ਤੁਸੀਂ ਲਾਸਟ ਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਬਾਈ ਹੁਣ ਕਹਿਣ ਨੂੰ ਤਾਂ ਬਹੁਤ ਕੁਛ ਆ, ਪਰ ਆਪਾਂ ਉਹਨਾਂ ਨੂੰ ਕਹਿਣਾ ਕੀ ਆ, ਜਿਹੜੇ ਆ ਮਾਨ ਸਾਹਿਬ ਤੋਂ ਵੀ ਸਿਆਣੇ ਆ, ਠੀਕ ਹੈ ਨਾ?
ਜੀ ਜੀ
ਆਪਾਂ ਤਾਂ ਉਹਨਾਂ ਨੂੰ ਇਹੀ ਕਹਿ ਸਕਦੇ ਆ, ਪਹਿਲਾਂ ਤਾਂ ਗੁਰਦਾਸ ਮਾਨ ਸਾਹਿਬ ਨੂੰ ਕਵਾਂਗੇ ਕਿ ਜਿੰਨੀਆਂ ਮਾਫੀਆਂ ਮੰਗ ਲਈਆਂ ਬਹੁਤ ਆ, ਤੁਸੀਂ ਦਰਬਾਰ ਸਾਹਿਬ ਦਰਬਾਰ ਸਾਹਿਬ ਜਾਓ, ਉੱਥੇ ਜਾ ਕੇ ਮਾਫੀ ਮੰਗੋ, ਗੁਰੂ ਨੇ ਮਾਫ ਕਰਨਾ,
ਜੀ ਬਹੁਤ ਆ ਜੀ। ਬਿਲਕੁਲ ਬਿਲਕੁਲ। ਦੁਨੀਆ ਕਿਹਨੇ ਜਿੱਤੀ ਆ,
ਦੁਨੀਆ ਨੇ ਮਾਫ ਨਹੀਂ ਕਰਨਾ, ਗੁਰੂ ਸਾਹਿਬ ਨੇ ਮਾਫ ਕਰਨਾ।
ਉਹਦੇ ਸਾਹਮਣੇ ਚੰਗੇ ਚਾਹੀਦੇ ਆ।
ਦਰਬਾਰ ਸਾਹਿਬ ਜਾ ਕੇ ਮਾਫੀ ਮੰਗੋ, ਜੇ ਉਹਨਾਂ ਨੇ ਮਾਫ ਕਰਤਾ ਸਾਰੇ ਮਾਫ ਆ, ਠੀਕ ਆ।
ਬਿਲਕੁਲ ਬਿਲਕੁਲ।
ਤੇ ਦੂਜੀ ਉਹਨਾਂ ਨੂੰ ਆ, ਜੇ ਭਰਾਵਾ ਤੁਸੀਂ ਮਾਫੀਆਂ ਮੰਗਾ ਕੇ ਹੀ ਰਾਜੀਆਂ ਤੇ ਮਾਫੀ ਇੱਕ ਅਸੀਂ ਵੀ ਮੰਗ ਲੈਂਦੇ ਕਿ ਆ ਦੇਖੋ ਹੱਥ ਬੰਨੇ, ਮਾਨ ਸਾਹਿਬ ਤੋਂ ਕਿਹੜੀ ਐਡੀ ਭੁੱਲ ਹੋ ਗਈ, ਕਿਹੜੀ ਐਡੀ ਗਲਤੀ ਹੋ ਗਈ, ਉਹਨੂੰ ਮਾਫ ਕਰ ਦਿਓ, ਅਸੀਂ ਵੀ ਮਾਫੀ ਮੰਗਦੇ ਤੁਹਾਤੋਂ।
ਅਗਲੇ ਨੇ। ਬਿਲਕੁਲ ਬਿਲਕੁਲ।
ਉਹ ਬੰਦੇ ਨੇ ਸਾਰੀ ਜ਼ਿੰਦਗੀ ਯਾਰ ਐਸੇ ਐਸੇ ਗੀਤ ਗਾਤੇ, ਭਾਵੇਂ ਉਹਦਾ ਗੀਤ ਕੋਈ ਵੀ ਗੁਰਦੁਆਰੇ ਲਾ ਲਓ, ਠੀਕ ਆ ਨਾ, ਗੁਰਦੁਆਰੇ ਕੋਈ ਵੀ ਗੀਤ ਲਾ ਕੇ ਸੁਣ ਲਓ, ਉਹ ਬੰਦੇ ਦਾ ਗੁਰਦੁਆਰੇ ਵੀ ਗੀਤ ਸੁਣ ਸਕਦੇ ਆ ਆਪਾਂ, ਸਾਰੇ ਪਰਿਵਾਰ 'ਚ ਬਹਿ ਕੇ ਸੁਣ।
ਬਿਲਕੁਲ।
ਤੁਸੀਂ ਕੀ ਇਹ ਚਾਹੁੰਦੇ ਆ ਕਿ ਇਹ ਬੰਦਾ ਇਹ ਗਾਇਕੀ ਛੱਡ ਕੇ ਲੱਚਰ ਗਾਵੇ?
ਬਿਲਕੁਲ ਬਿਲਕੁਲ
ਇਹੀ ਚਾਹੁੰਦੇ ਨਾ ਫਿਰ। ਇੱਕ ਹੀ ਬੰਦਾ ਜਿਹੜਾ ਸਹੀ ਸੇਧ ਵਿਖਾ ਰਿਹਾ, ਬਾਕੀ ਕਿਸੇ ਦਾ ਵੀ ਗੀਤ ਤੁਸੀਂ ਗੁਰਦੁਆਰੇ ਜਾਂ ਧੀਆਂ ਭੈਣਾਂ 'ਚ ਬਹਿ ਕੇ ਸੁਣ ਨਹੀਂ ਸਕਦੇ।
ਬਿਲਕੁਲ
ਪਹਿਲੀ ਤਾਂ ਗੱਲ ਉਹਦੀ ਵੀਡੀਓ ਹੀ ਨਹੀਂ ਸੁਣ ਸਕਦੇ, ਠੀਕ, ਵੀਡੀਓ ਦੇਖ ਨਹੀਂ ਸਕਦੇਗੇ, ਠੀਕ ਆ।
ਬਿਲਕੁਲ। ਵੀਡੀਓ ਹੀ ਨਹੀਂ ਦੇਖ ਸਕਦੇ। ਬਿਲਕੁਲ ਬਿਲਕੁਲ
ਦੂਜੀ ਗੱਲ ਆ, ਇਹਨੇ ਮਾਨ ਸਾਹਿਬ ਨੇ ਇੱਕ ਗੀਤ ਗਾਏਗਾ, ਭਾਵੇਂ ਬੂਟ ਪਾਲਸ਼ਾਂ ਕਰੀਏ, ਠੀਕ ਆ, ਉਹ ਚ ਉਹਨਾਂ ਨੇ ਕਿਹਾ ਸੀਗਾ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ, ਕਿੱਡੀਆਂ ਕਿੱਡੀਆਂ ਪਰਿਭਾਸ਼ਾ ਯਾਰ।
ਬਿਲਕੁਲ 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 ਬਿਲਕੁਲ।
ਜਿਹੜੇ ਅੱਜ ਕੱਲ ਬੰਦੇ ਕਹਿ ਦਿੰਦੇ ਅਸੀਂ ਆਹ ਨਹੀਂ ਕਰਨਾ ਉਹ ਨਹੀਂ, ਉਹਨੇ ਕਿੱਡੀਆਂ ਕਿੱਡੀਆਂ ਪਰਿਭਾਸ਼ਾ।
ਮੂਵੀ ਦੇ ਵਿੱਚ ਵੀ ਕਿੰਨਾ ਮੈਸੇਜ ਸੋਹਣਾ, ਚੱਕ ਜਵਾਨਾ, ਉਹ ਬਹੁਤ ਸੋਹਣੀ ਮੂਵੀ ਦੇ ਵਿੱਚ ਮੈਸੇਜ ਦਿੱਤਾ, ਕਿੰਨਾ ਸੋਹਣਾ ਵੀ ਨਸ਼ਿਆਂ ਤੋਂ ਹਟਾਉਣ ਲਈ ਲੋਕਾਂ ਨੂੰ, ਜੇ ਕਿੰਨਾ ਸੋਹਣਾ ਮੈਸੇਜ।
ਤੇ ਫੇਰ ਕੋਈ ਉਹ ਦੇਖੋ ਕਿਵੇਂ ਉਹ ਕੰਮ ਮੁੰਡਿਆਂ ਤੋਂ ਕੰਮ ਕਰਾਉਂਦਾ ਤੇ ਕਿਵੇਂ ਗਲਤ ਪਾਸੋਂ ਮੋੜ ਕੇ ਸਿੱਧੇ ਪਾਸੇ ਲਾਉਂਦਾ, ਠੀਕ ਹੈ ਨਾ।
ਬਿਲਕੁਲ ਬਿਲਕੁਲ।
ਤੇ ਫੇਰ ਵੀ ਉਹਨੂੰ ਆਪਾਂ ਮਾੜਾ ਕਹੀ ਜਾਈਏ ਯਾਰ,
ਬਾਈ ਮੈਂ ਅਖੀਰ 'ਚ ਇਹੀ ਕਹੂੰਗਾ ਵੀ ਆਪਣੀ ਥਿੰਕਿੰਗ ਹੁੰਦੀ ਹੈ ਕਿਸੇ ਪ੍ਰਤੀ। ਹੁਣ ਮੈਂ ਆ, ਤੂੰ ਆ ਬਾਈ, ਜੇ ਆਪਾਂ ਨੈਗੇਟਿਵ ਸੋਚਣ ਲੱਗ ਜੇ, ਕਮੀਆਂ ਹਰੇਕ 'ਚ, ਪਰਫੈਕਟ ਕੋਈ ਨਹੀਂ।
ਹਰੇਕ ਚ ਆ ਬਈ।
ਜੇ ਕੋਈ ਪਰਫੈਕਟ ਆ ਤਾਂ ਆਪਾਂ ਰੱਬ ਹੋ ਗਿਆ।
ਹੂੰ
ਚਲੋ ਕਮੀ ਹਰੇਕ 'ਚ ਹੁੰਦੀ ਆ, ਕਮੀ ਚਲੋ ਠੀਕ ਆ, ਜੋ ਤੁਹਾਨੂੰ ਲੱਗਦਾ ਗਲਤ ਹੋ ਗਿਆ ਵੀ ਹੁਣ ਲਾਸਟ ਇਹੀ ਕਹਿ ਸਕਦੇ ਬਾਈ, ਆਪਾਂ ਕਹਿ ਸਕਦੇ ਆ ਵੀ ਹੁਣ ਇਹ ਗੱਲ ਦਾ ਖਹਿੜਾ ਛੱਡੋ ਤੇ ਉਹਨੂੰ ਇੰਨਾ ਮਤਲਬ ਬਾਈਕਾਟ ਨਾ ਕਰੋ ਯਾਰ।
ਹਾਂ, ਇੰਨਾ ਖਿੱਚੋ ਨਾ ਗੱਲ ਨੂੰ।
ਉਹਨੇ ਵੀ ਅਕਸਰ ਹਾਂ
ਬਾਕੀ ਯਾਰ ਆਪਾਂ ਇਹ ਵੀ ਕਹਿੰਦੇ ਆ ਕਿ ਚਲੋ ਉਹ ਗਲਤ ਸੀ, ਅਸੀਂ ਵੀ ਮੰਨ ਲਿਆ ਗਲਤ ਸੀ, ਮਾਫੀ ਮਾਫੀ ਮੰਗਣ ਵਾਲੇ ਵਾਲੇ ਨਾਲੋਂ ਮਾਫੀ ਦੇਣ ਵਾਲਾ ਵੱਡਾ, ਠੀਕ ਆ।
ਬਿਲਕੁਲ ਵੱਡਾ ਹੁੰਦਾ, ਵੱਡਾ।
ਫਿਰ ਜੇ ਉਹ ਗਲਤ ਸੀ ਤੇ ਆਪਾਂ ਕਿੰਨੇ ਕੁ ਸਹੀ ਸੀ। ਆਪਾਂ ਉਹਦੀ ਮਾਂ ਨੂੰ ਵੀ ਗਾਲਾਂ ਕੱਢੀਆਂ, ਉਹਦੀ ਭੈਣ ਨੂੰ ਵੀ ਕੱਢੀਆਂ ਗਾਲਾਂ, ਉਹਨੇ ਤਾਂ ਮਾਫੀ ਕਿੰਨੀ ਵਾਰੀ ਮੰਗ ਲਈ, ਆਪਾਂ ਇੱਕ ਵਾਰੀ ਵੀ ਮੰਗੀ?
ਬਿਲਕੁਲ ਬਿਲਕੁਲ ਬਿਲਕੁਲ
ਉਹ ਬੰਦਾ ਬਰਦਾਸ਼ਤ ਕਰੀ ਜਾਂਦਾ, ਉਹਨੇ ਤਾਂ ਫੇਰ ਨਹੀਂ ਕਿਹਾ ਵੀ ਮੈਥੋਂ ਮਾਫੀ ਮੰਗੋ, ਠੀਕ ਆ ਨਾ।
ਬਿਲਕੁਲ ਬਿਲਕੁਲ।
ਉਹ ਫੇਰ ਵੀ ਤੁਹਾਡੇ ਤੋਂ ਮਾਫੀਆਂ ਮੰਗੀ ਜਾਂਦਾ, ਉਹ ਭਰਾਵੋ ਮਾਫ ਕਰ ਦੋ।
ਸੋ ਬਾਈ ਅਖੀਰ 'ਚ ਇਹੀ ਮੈਸੇਜ ਆ, ਬਾਈ ਨੇ ਮੇਰੇ ਅਕੋਰਡਿੰਗ ਤਾਂ ਬਹੁਤ ਵਧੀਆ ਮੈਸੇਜ ਦਿੱਤਾ। ਜੋ ਬਾਈ ਨੇ ਕਿਹਾ ਵੀ ਅਖੀਰ ਦੇ ਵਿੱਚ ਵੀ ਇਨਸਾਨ ਆ, ਮੈਂ ਤੁਹਾਨੂੰ ਦੱਸਿਆ ਵੀ ਗਲਤੀ ਹਰੇਕ ਤੋਂ ਹੋ ਜਾਂਦੀ ਆ, ਆਪਾਂ ਰੱਬ ਨਹੀਂ ਹੈਗੇ, ਛੋਟੀ ਗਲਤੀ ਆ। ਜਿਹੜਾ ਬਾਈ ਨੇ ਗੱਲ ਕਹੀ, ਮਾਫੀ ਮੰਗਣ ਵਾਲੇ ਤੋਂ ਮਾਫੀ ਦੇਣ ਵਾਲਾ ਵੱਡਾ ਹੁੰਦਾ, ਸੋ ਮਾਫ ਕਰ ਦਿਓ ਬਾਈ ਜੀ। ਆਪਾਂ ਵਧੀਆ ਗੀਤ ਗਾਇਆ, ਸੋਹਣੇ ਗੀਤ ਗਾਏ ਆ, ਤੇ ਅਖੀਰ ਵਿੱਚ ਇਹੀ ਕਵਾਂਗੇ, ਮੈਨੂੰ ਪਤਾ ਵੀ ਆਪਾਂ ਨੂੰ ਵੀ ਕਮੈਂਟ ਗਲਤ ਵੀ ਆਉਣਗੇ, ਪਰ ਆਪਣੀ ਥਿੰਕਿੰਗ ਮੁਤਾਬਕ ਜੋ ਸਾਨੂੰ ਸਹੀ ਲੱਗਿਆ ਅਸੀਂ ਬੋਲਤਾ।
ਆਉਣਗੇ ਆਉਣਗੇ ਬਾਈ।
ਜੇ ਤੁਹਾਨੂੰ ਵੀਡੀਓ ਵਧੀਆ ਲੱਗਦਾ, ਕਿਸੇ ਨੂੰ ਮੈਸੇਜ, ਤਾਂ ਸ਼ੇਅਰ ਜ਼ਰੂਰ ਕਰਿਓ।
ਗਲਤ ਕਮੈਂਟਾਂ ਵਾਲਿਆਂ ਦਾ ਵੀ ਧੰਨਵਾਦ।
ਧੰਨਵਾਦ।